ਜਿਹੜੀਆਂ ਤੁਸੀਂ ਕੋਲਡ ਡਰਿੰਕਾਂ, ਗੈਸਾਂ ਪੀ ਪੀ ਕੇ ਆਪਣੀਆਂ ਸਿਹਤਾਂ ਖਰਾਬ ਕੀਤੀਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਸਿਰਫ ਆਪਣੇ ਸਰੀਰ ਦਾ ਨੁਕਸਾਨ, 90% ਇਹਦੇ ਵਿੱਚ ਗੈਸ ਹੈ, 90% ਭਾਜੀ ਇਹਦੇ ਵਿੱਚ ਸ਼ੂਗਰ ਹੈ। ਕਿਉਂ ਨਾ ਤੁਸੀਂ ਉਹ ਚੀਜ਼ ਟਰਾਈ ਕਰੋ ਜਿਹੜੀ ਆਪਣੇ ਗੁਰੂ ਮਹਾਰਾਜ ਨੇ ਸਾਨੂੰ ਬਖਸ਼ੀ, ਠੰਡੀ ਮਿੱਠੀ ਸ਼ਰਦਈ। ਆਜੋ ਫਿਰ ਅੱਜ ਤੁਹਾਨੂੰ ਸ਼ਰਦਈਆਂ ਦਾ ਪ੍ਰੋਸੈਸ ਦੱਸਦੇ ਆਂ, ਕਿੱਦਾਂ ਸ਼ਰਦਈਆਂ ਤਿਆਰ ਹੁੰਦੀਆਂ ਨੇ। ਪਹਿਲਾਂ ਇਹਦੇ ਵਿੱਚ ਆਊਗੀ ਬਾਬਾ ਜੀ ਗੁਲਾਬ ਦੀ ਸੁੱਕੀ ਪੱਤੀ, ਇਸ ਤੋਂ ਬਾਅਦ ਆਏਗੀ ਸੌਂਫ ਤੇ ਵੱਡੇ ਖਰਬੂਜੇ ਦੇ ਮਗਜ਼ ਭਾਜੀ, ਇਸ ਤੋਂ ਬਾਅਦ ਆਣਗੇ ਜੀ ਬਦਾਮ, ਵੱਡੀ ਗਿਰੀ ਪਾਸ਼ੋ।
ਬਾਬਾ ਜੀ, ਕੁੱਲ ਕਿੰਨੀਆਂ ਆਈਟਮਾਂ ਆ ਜਾਂਦੀਆਂ ਇਹਦੇ 'ਚ?
ਇਹਦੇ 'ਚ ਭਾਜੀ ਕੁੱਲ ਸਮਝ ਲਓ 10-11 ਆਈਟਮਾਂ ਆ ਜਾਂਦੀਆਂ ਜੇ। ਇਸ ਤੋਂ ਬਾਅਦ ਆਊਗੀ ਭਾਜੀ ਵਧੀਆ ਖਸਖਾਸ, ਜਿਹੜੀ ਸਰੀਰ ਦੀ ਠੰਡਕ ਵਾਸਤੇ ਤੇ ਪ੍ਰੋਟੀਨ ਦਾ ਕੰਮ ਆਉਂਦਾ ਜੀ। ਇਸ ਤੋਂ ਬਾਅਦ ਆਉਣਗੀਆਂ ਕਾਲੀਆਂ ਮਿਰਚਾਂ ਤੇ ਵੱਡੀ ਇਲਾਇਚੀ। ਲੋ ਜੀ ਬਾਬਾ ਜੀ, ਆਈਟਮਾਂ ਪ੍ਰੋਪਰ ਪੈ ਗਈਆਂ ਨੇ। ਹੁਣ ਤੁਹਾਨੂੰ ਰਗੜੇ ਦਾ ਕੰਮ ਸ਼ੁਰੂ ਕਰਕੇ ਦਿਖਾਵਾਂਗੇ, ਰਗੜਾ ਕਿੱਦਾਂ ਲੱਗਦਾ ਪਾਸ਼ੋ। ਇਹਨੂੰ ਨਿੰਮ ਦਾ ਸਰੋਤਰ ਹੋ ਜਾਂਦਾ ਪਾਸ਼ੋ, ਵੈਸੇ ਤਾਂ ਬਹੁਤ ਲੱਕੜਾਂ ਦਾ ਆਉਂਦਾ, ਪਰ ਵਧੀਆ ਨਿੰਮ ਦਾ ਹੀ ਹੁੰਦਾ ਜੀ।
ਜੀ।
ਇਹਨੂੰ ਕਹਿੰਦੇ ਸੁਨਹਿਰਾ, ਇਹ ਵੀ ਲਾਲ ਪੱਥਰ ਦਾ ਜੀ, ਇਹ ਠੰਡਾ ਹੁੰਦਾ ਪੱਥਰ।
ਸਾਰੀਆਂ ਆਈਟਮਸ ਐਡ ਕਰ ਦਿੱਤੀਆਂ ਗਈਆਂ।